ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਬਹੁਤ ਇੰਪੋਰਟੈਂਟ ਵਲੌਗ ਹੈ ਤੇ ਗੱਲ ਕਰਨੀ ਹੈ ਕੈਨੇਡਾ ਦੇ ਵਿੱਚ ਹਾਲ ਫਿਲਹਾਲ ਦੇ ਵਿੱਚ ਇੱਕ ਬਹੁਤ ਵੱਡਾ ਚੇਂਜ ਕੀਤਾ ਗਿਆ ਹੈ। ਜੀ ਹਾਂ, ਇੱਕ ਵੱਡਾ ਬਦਲਾਅ ਆਇਆ ਹੈ ਕੈਨੇਡਾ ਦੇ ਵਿੱਚ। ਜੇਕਰ ਤੁਸੀਂ Visa ਫਾਈਲਿੰਗ ਕਰਨੀ ਹੈ ਤਾਂ ਤੁਹਾਡੇ ਲਈ ਇਹ ਬਦਲਾਅ ਜਾਣਨਾ ਬੇਹੱਦ ਜ਼ਰੂਰੀ ਹੈ ਤੇ ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟ ਹੋ ਜੇਕਰ, ਜਾਂ ਫਿਰ ਤੁਸੀਂ ਕੈਨੇਡਾ ਦੇ ਲਈ ਫਾਈਲਿੰਗ ਕਰਨ ਬਾਰੇ ਸੋਚ ਰਹੇ ਹੋ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ 8 ਨਵੰਬਰ 2024 ਨੂੰ ਇੱਕ ਵੱਡਾ ਬਦਲਾਅ ਕੀਤਾ ਗਿਆ ਸੀਗਾ ਕਿ ਭਈ ਜੇਕਰ ਹੁਣ ਕੈਨੇਡਾ ਦੇ ਵਿੱਚ ਕੋਈ ਵੀ ਇੰਟਰਨੈਸ਼ਨਲ ਸਟੂਡੈਂਟ ਆਉਂਦਾ ਹੈ, ਉਹ ਆਪਣਾ ਕਾਲਜ ਬਦਲਣਾ ਚਾਹੁੰਦਾ ਹੈ, ਤਾਂ ਉਹਨੂੰ ਦੁਬਾਰਾ ਤੋਂ ਸਟੱਡੀ ਪਰਮਿਟ ਅਪਲਾਈ ਕਰਨਾ ਪਵੇਗਾ। ਹੁਣ ਇਸ ਨੂੰ ਲੈ ਕੇ ਇੱਕ ਬਹੁਤ ਵੱਡਾ ਹੋਰ ਚੇਂਜ ਕਰ ਦਿੱਤਾ ਗਿਆ। ਇਹਦੇ ਵਿੱਚ ਹੋਰ ਅਮੈਂਡਮੈਂਟ ਕੀਤੀ ਗਈ ਹੈ। ਉਹ ਇਹ ਕੀਤੀ ਗਈ ਹੈ ਕਿ 1 ਮਈ 2025 ਤੋਂ ਬਾਅਦ ਜੇਕਰ ਕੋਈ ਕਾਲਜ ਬਦਲਣਾ ਚਾਹੁੰਦਾ ਹੈ ਕੈਨੇਡਾ ਵਿੱਚ ਆਪਣਾ, ਤਾਂ ਉਹ ਉਦੋਂ ਹੀ ਆਪਣੀ ਪੜ੍ਹਾਈ ਸ਼ੁਰੂ ਕਰ ਸਕਦਾ ਹੈ ਜਦੋਂ ਉਹਦੇ ਹੱਥ ਵਿੱਚ ਸਟੱਡੀ ਪਰਮਿਟ ਆ ਜਾਏਗਾ, ਯਾਨੀ ਕਿ ਜਦੋਂ ਉਹਦਾ ਸਟੱਡੀ ਪਰਮਿਟ ਅਪਰੂਵ ਹੋ ਜਾਏਗਾ, ਕਿਉਂਕਿ ਪੂਰੇ ਇੰਟਾਇਰ ਪ੍ਰੋਸੈਸ ਥਾਣੀ ਤੁਹਾਨੂੰ ਲੰਘਣਾ ਪੈਣਾ ਹੈ, ਦੁਬਾਰਾ ਸਟੱਡੀ ਪਰਮਿਟ ਅਪਲਾਈ ਕਰਨਾ ਪੈਣਾ ਹੈ, ਦੁਬਾਰਾ ਪੀਐਲ ਲੈਟਰ ਯਾਨੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੈਣਾ ਪੈਣਾ ਹੈ, ਫੀ ਪੇ ਕਰਨੀ ਪੈਣੀ ਹੈ ਜਾਂ ਫੰਡਸ ਵਗੈਰਾ ਜਿਹੜੇ ਸ਼ੋਅ ਕਰਨੇ ਪੈਣੇ। ਉਹ ਟੋਟਲ ਇੰਟਾਇਰ ਜਿਹੜਾ ਤੁਹਾਡਾ ਸਿਨੈਰੀਓ ਬਣਦਾ ਹੁੰਦਾ ਸਟੱਡੀ ਪਰਮਿਟ ਅਪਲਾਈ ਕਰਨ ਵੇਲੇ, ਉਹੀ ਸੇਮ ਸਿਚੁਏਸ਼ਨ ਦੇ ਵਿੱਚੋਂ ਤੁਹਾਨੂੰ ਦੁਬਾਰਾ ਲੰਘਣਾ ਪੈਣਾ ਹੈ। ਤੇ ਜਦੋਂ ਤੁਹਾਡਾ ਅਪਰੂਵਲ ਆ ਗਿਆ, ਉਦੋਂ ਬਾਅਦ ਹੀ ਤੁਸੀਂ ਆਪਣਾ ਨਵਾਂ ਕਾਲਜ ਜਿਹੜਾ ਉਹਨੂੰ ਜੁਆਇਨ ਕਰ ਸਕਦੇ ਹੋ। ਉਸ ਤੋਂ ਬਾਅਦ ਹੀ ਤੁਸੀਂ ਕੈਨੇਡਾ ਦੇ ਵਿੱਚ ਕੰਮ ਕਰ ਸਕਦੇ ਹੈਗੇ ਹੋ। ਹੁਣ ਜਿਵੇਂ ਕੋਈ XYZ ਬੰਦਾ ਜਿਹੜਾ ਹੈ, ਉਹ ਇੱਕ X college ਲੈ, ਮਤਲਬ A college ਲੈ ਕੇ ਕੈਨੇਡਾ ਦੇ ਵਿੱਚ ਗਿਆ। ਹੁਣ ਜਿਹੜਾ A college ਲੈ ਕੇ ਕੈਨੇਡਾ ਦੇ ਵਿੱਚ ਗਿਆ, ਉਹਨੇ A college ਨੂੰ ਡ੍ਰੌਪ ਕਰਨ ਦਾ ਫੈਸਲਾ ਕੀਤਾ ਤੇ B college ਦੇ ਵਿੱਚ ਉਹਨੇ ਦਾਖਲਾ ਲੈ ਲਿਆ, ਯਾਨੀ ਕਿ ਉੱਥੋਂ ਉਹਨੇ PL letter ਲੈ ਕੇ, ਉੱਥੇ ਆਫਰ ਲੈਟਰ ਲੈ ਕੇ ਤੇ ਉੱਥੇ ਫੀਸ ਪੇ ਕਰ ਦਿੱਤੀ ਤੇ ਇੰਟਾਇਰ ਜਿਹੜਾ ਪ੍ਰੋਸੈਸ ਹੈ ਸਟੱਡੀ ਪਰਮਿਟ ਦਾ, ਹੁਣ ਉਸ ਕਾਲਜ ਲਈ ਉਹਦਾ ਚੱਲਣਾ ਸ਼ੁਰੂ ਹੋ ਗਿਆ। ਤੇ ਜਿਹੜਾ ਉਹ ਤੁਹਾਡਾ ਅਪਲਾਈਡ ਸਟੇਟਸ ਹੈ, ਉਸ ਸਟੇਟਸ ਦੇ ਉੱਤੇ ਤੁਸੀਂ ਉਸ ਕਾਲਜ ਨੂੰ ਹੁਣ ਜੁਆਇਨ ਨਹੀਂ ਕਰ ਸਕਦੇ। ਹਾਲਾਂਕਿ 1 ਮਈ 2024 ਤੋਂ ਪਹਿਲਾਂ ਤੁਸੀਂ ਜੁਆਇਨ ਕਰ ਸਕਦੇ ਸੀ, 2025 ਤੋਂ ਪਹਿਲਾਂ ਤੁਸੀਂ ਜੁਆਇਨ ਕਰ ਸਕਦੇ ਸੀਗੇ, ਪਰ ਹੁਣ ਨਹੀਂ ਕਰ ਸਕਦੇ। ਹੁਣ ਜਦੋਂ ਤੁਸੀਂ ਅਪਲਾਈਡ ਸਟੇਟਸ ਤੇ ਹੋ, ਤੁਸੀਂ ਕੈਨੇਡਾ ਦੇ ਵਿੱਚ ਕੰਮ ਵੀ ਨਹੀਂ ਕਰ ਸਕਦੇ, ਯਾਨੀ ਕਿ ਜਿਹੜਾ 20 ਘੰਟੇ ਦਾ ਜਿਹੜਾ ਤੁਹਾਡਾ 24 ਘੰਟੇ ਦਾ ਜਿਹੜਾ ਵਰਕਿੰਗ ਆਵਰਸ ਦਾ ਜਿਹੜਾ ਤੁਹਾਡਾ ਟਾਈਮ ਫਰੇਮ ਹੈ, ਉਹ ਵੀ ਤੁਸੀਂ ਯੂਟਿਲਾਈਜ਼ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਅਪਲਾਈਡ ਸਟੇਟਸ ਤੇ ਹੋ। ਤੇ ਜਦੋਂ ਤੁਹਾਡਾ ਨਵਾਂ ਸਟੱਡੀ ਪਰਮਿਟ ਤੁਹਾਡੇ ਹੱਥ ਦੇ ਵਿੱਚ ਆਵੇਗਾ, ਉਦੋਂ ਹੀ ਤੁਸੀਂ ਆਪਣੇ ਸਿਨ ਨੰਬਰ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਸਕਦੇ ਹੈਗੇ ਹੋ।
ਉਸ ਤੋਂ ਪਹਿਲਾਂ ਤੁਸੀਂ ਆਪਣੇ ਸਿਨ ਨੰਬਰ ਦੇ ਉੱਤੇ ਕੰਮ ਨਹੀਂ ਕਰ ਸਕਦੇ। ਨੰਬਰ 1 ਚੀਜ਼। ਨੰਬਰ 2 ਚੀਜ਼, ਪਹਿਲਾਂ ਕੀ ਸੀਗਾ ਕਿ ਤੁਸੀਂ IRCC ਨੂੰ ਇਨਫੋਰਮ ਕਰ ਦਿੰਦੇ ਸੀਗੇ ਜਦੋਂ ਤੁਸੀਂ ਸਟੱਡੀ ਪਰਮਿਟ ਅਪਲਾਈ ਕਰ ਦੇਣਾ, ਜਦੋਂ ਤੁਸੀਂ ਇੱਕ ਕਾਲਜ ਤੋਂ ਦੂਸਰੇ ਕਾਲਜ ਦੇ ਵਿੱਚ ਗਏ ਤਾਂ ਉਹਨਾਂ ਨੂੰ ਇਨਫੋਰਮ ਕਰਨ ਤੋਂ ਬਾਅਦ ਨਵਾਂ ਕਾਲਜ ਜਿਹੜਾ ਵਾ ਉਹਦੇ ਵਿੱਚ ਤੁਸੀਂ ਸਟੱਡੀ ਸ਼ੁਰੂ ਕਰ ਦਿੰਦੇ ਸੀ। ਇਨ ਬਿਟਵੀਨ ਜਿਹੜਾ ਉਹ ਤੁਹਾਡਾ ਕਾਲਜ ਜਿਹੜਾ ਨਵਾਂ ਸਟੱਡੀ ਪਰਮਿਟ ਉਹ ਅਪਰੂਵ ਹੋ ਜਾਂਦਾ ਸੀਗਾ। ਪਰ ਹੁਣ ਇੱਦਾਂ ਨਹੀਂ ਹੈਗਾ। ਹੁਣ ਅਪਰੂਵਲ ਤੋਂ ਬਾਅਦ ਹੀ ਤੁਸੀਂ ਆਪਣਾ ਪ੍ਰੋਸੈਸ ਜਿਹੜਾ ਵਾ ਸਟੱਡੀ ਦਾ ਉਹ ਸ਼ੁਰੂ ਕਰੋਗੇ, ਉਸ ਤੋਂ ਪਹਿਲਾਂ ਨਹੀਂ ਸ਼ੁਰੂ ਕਰੋਗੇ। ਤੇ ਉਦੋਂ ਤੋਂ ਹੀ ਤੁਹਾਡਾ ਕੈਨੇਡਾ ਦੇ ਵਿੱਚ ਸਟੱਡੀ ਪਰਮਿਟ ਜਿਹੜਾ ਉਹ ਵੈਲਿਡ ਹੋਵੇਗਾ, ਨਹੀਂ ਉਦੋਂ ਤੋਂ ਹੀ ਮੰਨਿਆ ਜਾਵੇਗਾ ਕਿ ਭਾਈ ਤੁਸੀਂ ਕੈਨੇਡਾ ਦੇ ਵਿੱਚ ਲੀਗਲ ਤੌਰ ਦੇ ਉੱਤੇ ਸਟੱਡੀ ਕਰ ਰਹੇ ਹੈਗੇ ਹੋ। ਉਸ ਤੋਂ ਇਲਾਵਾ ਹੁਣ ਕਈ ਏਜੰਟ ਇਹਦੇ ਵਿੱਚ ਵੀ ਤੁਹਾਨੂੰ ਭਰਮ ਭੁਲੇਖਿਆਂ ਦੇ ਵਿੱਚ ਸੁੱਟ ਸਕਦੇ ਆ। ਬੀ ਕੇਅਰਫੁਲ, ਬਹੁਤ ਧਿਆਨ ਦੇਣ ਦੀ ਲੋੜ ਹੈਗੀ ਹੈ। ਕਈ ਵਾਰੀ ਤੁਸੀਂ ਹੁਣ ਵੀ ਏਜੰਟਸ ਕੋਲ ਜਾਂਦੇ ਹੋ ਤਾਂ ਤੁਹਾਨੂੰ ਪ੍ਰਾਈਵੇਟ ਕਾਲਜ, ਮਾੜਾ ਕਾਲਜ, ਮਾੜਾ ਕੋਰਸ ਕਈ ਵਾਰੀ ਸੁਜੈਸਟ ਕਰ ਦਿੰਦੇ ਆ। ਇਹਨਾਂ ਚੀਜ਼ਾਂ ਤੋਂ ਅਵੇਅਰ ਹੋ ਜਾਓ। ਹੁਣ ਮਾੜਾ ਕਾਲਜ ਕੋਰਸ ਸਿਲੈਕਟ ਨਾ ਕਰੋ। ਜੇ ਤੁਸੀਂ ਕਰਦੇ ਹੋ ਤਾਂ ਉੱਥੇ ਜਾ ਕੇ ਤੁਹਾਨੂੰ ਇਹ ਸਾਰੇ ਪੰਗੇ ਜਿਹੜੇ ਉਹ ਦੁਬਾਰਾ ਤੋਂ ਪੈਣੇ ਹੈਗੇ ਆ, ਦੁਬਾਰਾ ਤੋਂ ਸਾਰੇ ਸਟੱਡੀ ਪਰਮਿਟ ਵਾਲੇ ਪ੍ਰੋਸੈਸ ਤੋਂ ਤੁਹਾਨੂੰ ਨਿਕਲਣਾ ਪੈਣਾ ਹੈ। ਤੇ ਇਹ ਜਿਹੜਾ ਇੱਕ ਪੁਆਇੰਟ ਰੱਖਿਆ ਗਿਆ ਕਿ ਭਈ ਜਦੋਂ ਸਟੱਡੀ ਪਰਮਿਟ ਤੁਹਾਡੇ ਹੱਥ ਵਿੱਚ ਆ ਜਾਊਗਾ ਫੇਰ ਹੀ ਤੁਸੀਂ ਨਵਾਂ ਕਾਲਜ ਜਿਹੜਾ ਉਹ ਸ਼ੁਰੂ ਕਰ ਸਕਦੇ ਹੋ, it means ਕਿ ਤੁਹਾਡਾ ਸਟੱਡੀ ਪਰਮਿਟ ਫਿਰ ਰਿਫਿਊਜ਼ ਵੀ ਹੋ ਸਕਦਾ ਹੈਗਾ। ਸੋ ਇਹ ਜਿਹੜਾ ਇੱਕ ਕੈਚ ਹੈ ਇਹਦੇ ਵਿੱਚ, ਉਹ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਦਾਂ ਹੀ ਨਹੀਂ ਉਹਨਾਂ ਨੇ ਫੈਸਲਾ ਲੈ ਲਿਆ। ਇਹ ਫੈਸਲਾ ਤਾਂ ਹੀ ਕੀਤਾ ਗਿਆ ਕਿ ਜੇਕਰ ਤੁਹਾਡਾ ਸਟੱਡੀ ਪਰਮਿਟ ਰਿਫਿਊਜ਼ ਹੋ ਜਾਂਦਾ ਹੈ ਤਾਂ ਤੁਹਾਨੂੰ ਕੋਈ ਫਾਈਨੈਂਸ਼ੀਅਲੀ ਲਾਸ ਨਾ ਹੋਵੇ, ਤੁਹਾਡਾ ਕਾਲਜ ਜਿਹੜਾ ਨਵਾਂ ਵਾਲਾ ਉਹ ਤੁਹਾਨੂੰ ਰਿਫੰਡ ਕਰ ਸਕੇ, ਜਾਂ ਫਿਰ ਤੁਸੀਂ ਆਪਣਾ ਨੈਕਸਟ ਪਲਾਨ ਜਿਹੜਾ ਬੀ ਪਲਾਨ ਹੈ ਉਹਨੂੰ ਤੁਸੀਂ ਯੂਟਿਲਾਈਜ਼ ਕਰ ਸਕੋ, ਤੇ ਜਿਹੜਾ ਉੱਥੇ ਤੁਹਾਡਾ ਕੋਈ ਫਾਈਨੈਂਸ਼ੀਅਲ ਜਾਂ ਫਿਰ ਫਿਜ਼ੀਕਲ ਤੌਰ ਦੇ ਉੱਤੇ ਕੋਈ ਨੁਕਸਾਨ ਨਾ ਹੋਵੇ ਕਿ ਤੁਸੀਂ ਭਈ ਕਾਲਜ ਜਾ ਰਹੇ ਹੋ, 3 ਮਹੀਨੇ 4 ਮਹੀਨੇ ਦੀ ਸਟੱਡੀ ਪੂਰੀ ਹੋ ਗਈ ਤੁਹਾਡੀ, ਕਈ ਵਾਰੀ ਤੇ ਇੱਕ ਸਮੈਸਟਰ ਹੋ ਜਾਂਦਾ, ਫਿਰ ਸਟੱਡੀ ਪਰਮਿਟ ਆਉਂਦਾ ਹੱਥ ਵਿੱਚ, 3-4 ਮਹੀਨੇ ਲੱਗ ਜਾਂਦੇ ਅਪਰੂਵਲ ਨੂੰ। ਸੋ ਇਹਨਾਂ ਸਾਰੇ ਪੰਗਿਆਂ ਦੇ ਵਿੱਚ ਤੁਹਾਨੂੰ ਨਾ ਪੈਣਾ ਪਵੇ, ਇਸ ਕਰਕੇ ਇਸ ਤਰੀਕੇ ਦਾ ਫੈਸਲਾ ਲਿਆ ਗਿਆ। ਸੋ ਕੇਅਰਫੁਲੀ ਸਾਰਿਆਂ ਨੇ ਦੇਖਣਾ ਹੈਗਾ, ਸਿਰਫ ਏਜੰਟ ਦੇ ਕਹਿਣ ਦੇ ਉੱਤੇ ਕਾਲਜ ਕੋਰਸ ਨਹੀਂ ਡਿਸਾਈਡ ਕਰਨਾ ਹੈਗਾ। ਪਬਲਿਕ ਕਾਲਜ ਲੈਣਾ, ਸਰਕਾਰੀ ਕਾਲਜ ਲੈਣਾ, ਇਸ ਤੋਂ ਇਲਾਵਾ ਦੂਜੇ ਕਾਲਜ ਜਿਹੜੇ ਪ੍ਰਾਈਵੇਟ ਕਾਲਜ ਆ, ਮਾੜੇ ਕੋਰਸਸ ਆ, ਜਿਨ੍ਹਾਂ ਦੇ ਵਿੱਚ ਜਿਹੜੇ ਇਨ ਡਿਮਾਂਡ ਕੋਰਸਸ ਨਹੀਂ ਹੈਗੇ, ਬਿਲਕੁਲ ਨਹੀਂ ਉਹਨਾਂ ਕੋਰਸਸ ਵਾਲੇ ਪਾਸੇ ਨੂੰ ਜਾਣਾ। ਜੇ ਜਾਂਦੇ ਹੋ ਤਾਂ ਭਈ ਇਹ ਤੁਹਾਡੀ ਜ਼ਿੰਮੇਵਾਰੀ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਐਸਓਪੀ ਛੱਡ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ।